ਨੀ ਸਾਡੀ ਗੁਗਨੀ ਮੁਗਨੀ ਨੀ ਸਾਡੀ ਨੂੰ ਮੁਗਨੂ ਵਰਦਾਨ।
ਲੈ ਜੀ ਲੈ ਅੱਜ ਬੇਬੇ ਤਿਆਰ ਸ਼ਿਆਰ ਹੋ ਕੇ ਕਿੱਥੇ ਚੱਲੇ ਹੋ?
ਨੰਨੇ ਮੁੰਨੇ ਨੂੰ ਵੇਖਣ ਚੱਲੇ ਜਿਨ੍ਹਾਂ ਦੇ ਕਹਿੰਦੇ ਸੇਰੇ ਬੱਧੇ ਆ।
ਨੰਨੇ ਮੁੰਨੇ ਬੱਚੇ ਨੂੰ?
ਨਿੱਕੇ ਨਿੱਕੇ ਜਿਹੇ ਬੱਚੇ ਨੂੰ।
ਆਪਣਾ ਕੀ ਲੱਗਦਾ ਉਹ?
ਆਪਣਾ ਵੀ ਦੋਤਾ ਹੀ ਆ।
ਸੋ ਲਓ ਜੀ ਅੱਜ ਤਿਆਰ ਸ਼ਿਆਰ ਹੋ ਕੇ ਚੱਲੇ ਆ। ਬੇਬੇ ਬਹੁਤ ਹੀ ਜ਼ਿਆਦਾ ਐਕਸਾਈਟਡ ਆ ਉਹਨੂੰ ਵੇਖਣ ਲਈ ਤੇ ਉਹਨੂੰ ਚੱਕਣ ਲਈ। ਬੇਬੇ ਤਾਂ ਉਦੋਂ ਦੀ ਕਹੀ ਜਾਂਦੀ ਜਿੱਦਾਂ ਦੀ ਆਪਾਂ ਸਿਰੇ ਨਹੀਂ ਬੰਨੇ। ਕਹਿੰਦੇ ਹਰਮਨ ਮੈਨੂੰ ਲੈ ਕੇ ਚੱਲ ਮੈਂ ਨਿੱਕੇ ਜਿਹੇ ਨੂੰ ਕਾਕੇ ਨੂੰ ਵੇਖ ਕੇ ਆਉਣਾ।
ਝੋਲੀ ਚ ਪਾਉਂਗੀ।
ਖੜਾਉਂਗੀ ਵੀ ਬੇਬੇ?
ਹਾਂ ਖਡਾਉਂਗੀ ਉਹਦੇ ਨਾਲ ਬਾਜੀ ਕਰੂੰਗੀ ਉਹਦੇ ਨਾਲ।
ਜੇ ਰੋ ਪਿਆ ਤੇਰੇ ਅੱਛਾ ਸੋ ਚੱਲੀਏ। ਲਓ ਵੀ ਸੱਜਣ ਹੁਣ ਆਪਾਂ ਚੱਲਦੇ।
ਚਲੋ ਚਲੋ
ਤੁਹਾਡੀ ਬਹੁਤ ਵੇਟ ਕੀਤੀ ਤੁਸੀਂ ਬਹੁਤ ਵੇਟ ਕਰਾਈ ਸਾਡੀ। ਤੇ ਚਲੋ ਮੰਮੀ।
ਕੈਨੇਡਾ ਦੇ ਵਿੱਚ ਮੈਂ ਕਿਹਾ ਐਦੂ ਤਾਂ ਸੋਹਣੇ ਸਾਡੇ ਹੀ ਉੱਥੇ ਸੂਟ ਸੋਹਣੇ ਆ।
ਬੇਬੇ ਜਦੋਂ ਦੀ ਮੰਮੀ ਤੇ ਮਾਸੀ ਬੈਠੇ ਆ ਸੂਟਾਂ ਤੋਂ ਬਿਨਾ ਕੋਈ ਹੋਰ ਗੱਲ
ਹਾਂ। ਨਾ ਗੱਲ ਕੋਈ ਨਾ ਕੋਈ ਰਿਸ਼ਤੇਦਾਰੀ ਦੀ ਗੱਲ ਕੀਤੀ ਆ ਜਾਂ ਮੇਰਾ ਭਰਾ ਆ ਜਾਂ ਮੇਰੀ ਭੈਣ ਆ।
ਹਾਂ। ਹਾਂ ਤੇ ਕੀ ਗੱਲਾਂ ਕੀ ਹੋਈਆਂ?
ਸੂਟ ਦੇ ਨਹੀਂ ਮੈਂ ਤਾਂ ਬਾਹਲੇ ਸੋਹਣੇ ਸੂਟ ਲਏ ਨੇ ਮੈਂ ਹੈਂਡ ਵਰਕ ਕਰਾਉਣਾ ਬੈਂਡ ਵਰਕ ਕਰਾਉਣਾ।
ਸੂਟਾਂ ਦੀਆਂ
ਯਾਰ ਜੋ ਬੈਠੇ ਆ ਮੈਂ ਸੁਣੀ ਆ ਨਾ ਮੈਂ ਤੇ ਬੇਬੇ ਅਸੀਂ ਦੋਵੇਂ ਜਾਣੇ ਚੁੱਪ ਕਰਕੇ ਬੈਠੇ ਆ ਉਥੋਂ ਸੂਟ
ਆਈ ਕਰੀ ਜਾਂਦੀਆਂ ਹਾਂ ਅਸੀਂ ਕੀ ਗੱਲਾਂ ਕਰਕੇ
ਤੁਸੀਂ ਵਿੱਚ ਸਲਾਹ ਕੀ ਦਿਓਗੇ ਸਾਨੂੰ ਸੂਟਾਂ ਦੀ
ਮੈਂ ਮਰੇਲਕੋਟ ਦਾ ਸੂਟ ਕਢਾ ਲਿਆ ਹੈਂਡ ਵਰਕ ਕਰਾ ਲਿਆ।
ਹਾਂ ਉਹ ਤਾਂ ਭੈਣੇ ਬਾਹਲੇ ਸੋਹਣੇ ਮੋਰ ਪਾਉਂਦੇ ਮਲੇਰਕੋਟਲੇ ਵਾਲੇ ਤਾਂ।
ਹਾਂ
ਇਹ ਵਾਲੀ ਭੈਣੇ ਮੈਂ ਤਾਂ ਆਪ ਉੱਥੋਂ ਕਢਾਊ ਮੈਂ ਤਾਂ ਮੋਰਨੀਆਂ ਪਵਾਉਂਗੀ। ਇਹ ਜਿਹੀਆਂ ਗੱਲਾਂ ਕਰੀ ਜਾਂਦੀਆਂ।
ਮਾਸੀ ਕਿਹੜੇ ਪਿੰਡ ਜਾ ਰਹੇ ਆਪਾਂ
ਆਪਾਂ ਜਾ ਰਹੇ ਹਾਂ ਡੱਗੋ ਰਮਾਣੇ
ਰਮਾਣੀ।
ਹਾਂਜੀ?
ਡੱਗੋ ਰਮਾਣੇ।
ਡੱਗੋ ਰਮਾਣਾ ਹਾਂ
ਡੱਗੂ ਰਮਾਣਾ ਡਿਸਟ੍ਰਿਕਟ ਫਰੀਦਕੋਟ
ਫਰੀਦਕੋਟ।
ਹਾਂ, ਡੱਗੋ ਰਮਾਣਾ।
ਲਓ ਜੀ। ਮਾਸੀ ਕਹਿੰਦੇ ਮੇਰੇ ਧੀ ਵਾਸਤੇ ਮਿਲ ਕੇ ਕੀ ਖਾਂਦੀ ਉਹ ਜ਼ਿਆਦਾ ਤੇ ਉਹ
ਹਾਂਜੀ ਸਾਰਿਆਂ ਨੂੰ ਮਿਲ
ਸਾਰੇ ਮਿਲਕ ਕੇਕ ਹੀ ਹੁੰਦਾ ਫੇਵਰਟ
ਸਾਰੇ ਡੱਬੇ ਹਨਾ ਬੇਬੇ ਮਿਲ ਕੇਕ ਤੁਸੀਂ ਕਿਹੜਾ ਪਸੰਦ ਕਰਦੇ ਹੋ?
ਕੇ ਕੀ ਫੇਵਰੇਟ
ਅਸੀਂ ਤਾਂ ਨਾ ਮਿਲਕ ਕੇਕ ਖਾਂਦੇ ਆ ਨਾ ਅਸੀਂ ਕੋਈ ਦੂਜੀ ਬਰਫੀ ਖਾਂਦੇ ਜਿਹੜੀ ਮਿਲ ਜੀ ਉਹੀ ਖਾ ਲਈਦੀ ਆ ਆਹ।
ਲਓ ਜੀ ਪਹੁੰਚ ਚੁੱਕੇ ਆ ਫਰੀਦਕੋਟ ਕਿੱਥੇ ਪਹੁੰਚ ਗਏ ਬੇਬੇ?
ਫਰੀਦਕੋਟ।
ਕਿਹੜੇ ਚੌਂਕ ਕੋਲੇ?
ਮੱਛੀਆਂ ਵਾਲਾ ਚੌਂਕ ਆਪਾਂ ਵੀ ਦੇਵੋ ਕੇ ਘਰ ਨੂੰ ਜਦੋਂ ਮੱਛੀਆਂ ਵਾਲੇ ਚੌਂਕ ਤੋਂ ਮੁੜਦੇ ਹੁੰਦੇ ਸੀ ਇੱਧਰ ਨੂੰ
ਹਾਂ ਬੇਬੇ ਨੂੰ ਪਤਾ ਇੱਧਰ ਨੂੰ ਨਹੀਂ ਬੇਬੇ ਉਦੋਂ ਸਿੱਧਾ ਜਾਂਦੇ ਨੇ
ਉੱਧਰ ਨਾਲ ਸਿੱਧੇ ਜਾਂਦੇ ਸੀ।
ਬੇਬੇ ਮੌਸਮ ਵੇਖ ਇੱਧਰ ਕਿੱਡਾ ਸੋਹਣਾ।
ਹਾਂ ਤਾਈਆਂ ਤਾਂ ਨੀ ਬਹੁਤ ਸੋਹਣਾ ਬਣ ਗਿਆ ਚੱਲ। ਰੱਬ ਵੀ ਖੁਸ਼ ਹੋ ਗਿਆ ਵੀ ਉਹ ਚੱਲੇ ਨੰਨਾ ਮੁੰਨਾ ਵੇਖਣ।
ਹਾਂ।
ਉਹਨੂੰ ਵੀ ਚਾਅ ਚੜ ਗਿਆ ਆਪਣਾ।
ਹਾਂ ਸਹੀ ਗੱਲ ਹੈ।
ਹਾਂ
ਲਓ ਵੀ ਸੱਜਣੋ ਸੇਰੇ ਲੱਗੇ ਹੋਏ ਸੇਰਿਆਂ ਤੋਂ ਪਛਾਣ ਲਓ ਤੁਸੀਂ ਕੀ ਪਹੁੰਚ ਅੰਦਰ ਹੀ ਜਾਂਦੀਏ।
ਹਾਂ ਹਰਪ੍ਰੀਤ ਕਾ ਘਰ ਆ ਗਿਆ ਹਰਪ੍ਰੀਤ ਕਾ ਘਰ ਆ ਗਿਆ
ਇਹ ਆਓ ਜੀ ਯਾਰ ਲਓ ਜੀ ਮਿਲਾਉਣੇ ਆ ਤੁਹਾਨੂੰ ਨੰਨੇ ਮੁੰਨੇ ਬੱਚੇ ਨਾਲ।
ਹਾਂ
ਸਤਿ ਸ਼੍ਰੀ ਅਕਾਲ ਜੀ। ਲਓ ਜੀ ਘਰੇ ਪਹੁੰਚ ਚੁੱਕੇ ਹਾਂ। ਮਾਸੀ ਆਈ ਕਮਰਾ ਨਾ ਲਓ ਜੀ ਹੁਣ ਤੁਹਾਨੂੰ ਨਿੱਕੇ ਜਿਹੇ ਗੋਲੂ ਮੋਲੂ ਨਾਲ ਮਿਲਾਉਣੇ।
ਹਾਂ
ਹੁਣ ਮੈਂ ਗੁਗਨੂ ਮੁਗਨੂ ਨੂੰ ਮਿਲਣਾ।
ਹੈ?
ਮੈਂ ਗੁਗਨੂ ਮੁਗਨੂ ਨੂੰ ਮਿਲਣਾ ਆਪਣੇ ਨੂੰ।
ਪਹਿਲਾਂ ਬੇਬੇ ਬਾਕੀਆਂ ਨੂੰ ਤੇ ਮਿਲ ਲਈਏ।
ਨਹੀਂ ਨਹੀਂ ਉਹ ਨਿੱਕਾ ਜਿਹਾ ਉਹ ਬਾਹਲਾ ਮਿਲਣਾ ਵਾ।
ਲਓ ਜੀ।
ਲਓ ਜੀ ਹੁਣ ਤੁਹਾਨੂੰ ਮਿਲਾਉਣੇ ਆਪਾਂ ਨਿੱਕੇ ਕਾਕੇ ਨਾਲ ਇਹ ਚਲੋ
ਪਹਿਲਾਂ ਦੀਦੀ ਨੂੰ ਤਾਂ ਬੁਲਾ ਲਓ।
ਨਾ, ਬੇਬੇ ਨੂੰ ਉਹਦੀ ਖੁਸ਼ੀ ਚ ਦੀਦੀ ਨੂੰ ਵੀ ਨਹੀਂ ਮਿਲਿਆ
ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ
ਆਹ।
ਹਾਂ
ਮੁਬਾਰਕਾਂ ਹੋਣ ਪੁੱਤ ਤੈਨੂੰ ਮੁਬਾਰਕਾਂ ਹਾਂ ਬੱਚੇ ਲਿਆਓ ਫੜਾਓ
ਮੈਂ ਬੇਬੇ ਬਹਿ ਕੇ ਚੱਕ ਲਈ
ਲੱਗਦਾ ਸੁੱਤਾ ਪਿਆ ਹੈ।
ਹਾਂ
ਹਾਂ
ਇਹ ਨਿੱਕੂ ਜਿਹਾ ਇਹ
ਇਹ ਗੁਗਨੀ ਮੁਗਨੀ ਜੀ ਸਾਡੀ ਨੀ ਸਾਡੀ ਗੁਗਨੀ ਮੁਗਨੀ ਨੀ ਸਾਡੀ ਨਿੱਕੂ ਕਾਕਾ ਨੀ ਸਾਡਾ ਨਿੱਕੂ ਕਾਕਾ।
ਉਹ ਨਿੱਕੂ ਕਾਕਾ ਲਓ ਜੀ।
ਤੇ ਗੁਗਨੂ ਮੁਗਨੂ ਕਿੱਡਾ ਨੋਣ ਚਿੱਟਾ ਚਿੱਟਾ।
ਲਓ ਜੀ ਹੁਣ ਤੁਹਾਨੂੰ ਫੇਸ ਰਿਵੀਲ ਕਰ ਹੀ ਦਿੱਤਾ ਕਹਿਣ ਦੀ ਲੋੜ ਹੀ ਨਹੀਂ।
ਹੂੰ।
ਇਹ ਸਾਡਾ ਸੋਹਣਾ ਜਿਹਾ ਵਰਦਾਨ ਨਿੱਕੂ ਜਿਹਾ ਕਾਕਾ।
ਕਾਕਾ ਬਰਦਾਨ ਨਿੱਕਾ ਜਿਹਾ ਕਾਕਾ।
ਇਹ ਭੈਣੇ ਸੁੱਤਾ ਪਿਆ ਨਾ ਹਲੇ?
ਹਾਂ ਸੁੱਤਾ ਪਿਆ।
ਇਹ ਆਂਦੇ ਰਾਤ ਨੂੰ ਰੌਣਕਾਂ ਲਾਉਂਦਾ ਦਿਨੇ ਸੌਂਦਾ।
ਹਾਂ ਇਸ ਵੇਲੇ ਨੀ ਨੂੰ ਲਾਉਂਦਾ ਇਹ ਰਾਤ ਨੂੰ ਰੌਣਕਾਂ ਲਾਉਂਦਾ। ਐਸ ਵੇਲੇ ਤਾਂ ਲੋਕਾਂ ਨੂੰ ਹਸਾਉਂਦਾ ਰਾਤ ਨੂੰ ਮਾਂ ਨੂੰ ਰਵਾਉਂਦਾ। ਉਹ ਗੁਗਨੀ ਮੁਗਨੀ ਸਾਡੀ ਇਹ ਗੁਗਨੀ ਮੁਗਨੀ ਸਾਡੀ ਇਹ ਬਾਈ ਸੋਹਣੀ ਹੈ
ਹਾਂਜੀ।
ਹਾਂਜੀ।
ਦੱਸ ਤਾਂ ਦਓ ਉਹਨੂੰ ਵਿਚਾਰੇ ਨੂੰ।
ਮੈਂ ਆ ਪੁੱਤ ਤੈਨੂੰ ਮੈਂ ਪੈਸੇ ਦਿੱਤੇ ਆ ਤੂੰ ਘੁੱਗਾ ਵਾਲੀ। ਹਾਂ ਹਾਂ ਨਿੱਕਾ।
ਪੜਨਾਨੀ ਹੈ।
ਹਾਂ।
ਮੈਂ ਤੇਰੀ ਪੜਨਾਨੀ ਐ ਪੁੱਤ ਤੁਹਾਨੂੰ ਵੇਹਨੀ ਐ।
ਨਿੱਕ
ਮਹਾਰਾਜ ਤੰਦਰੁਸਤੀ ਦੇਵੇ ਪਰਿਵਾਰ ਨੂੰ ਸਾਰੇ ਨੂੰ ਚੜ੍ਹਦੀ ਕਲਾ 'ਚ ਰੱਖੇ।
ਬੈਂਕ ਖਾਤੇ 'ਚ ਕਰ ਦੋ ਜਮਾ ਠੀਕ ਆ।
ਹਾਂ ਆਪੇ ਦੀ ਮੰਮੀ ਕਾਡੂ ਐ ਇਹ ਨਿੱਕੂ ਐ।
ਸੋਹਣਾ ਹੈ ਗੁੱਗੂ।
ਹੂੰ।
ਹਾਂ ਸੋਹਣਾ ਗੁੱਗੂ ਹਾਂ।
ਉਹਦੇ ਵਰਗਾ ਹੈ।
ਅਵਿਰਾਜ ਵਰਗਾ।
ਅਭੀ ਰਾਜ ਤੇ ਸੁੱਤਾ ਪਿਆ ਨਾ। ਲਓ ਜੀ ਇਹਦਾ ਵੱਡਾ ਭਰਾ ਹੈ ਉਹ ਵਾਲੇ ਸੁੱਤਾ ਪਿਆ।
ਉਹ ਸੋ
ਬਹੁਤ ਸੰਗਦਾ ਹੈ ਉਹ।
ਉਹ ਬਹੁਤ ਸੰਗਦਾ
ਉਹ ਫਿਰ ਸਕੂਲੋਂ ਆ ਕੇ
ਹੂੰ।
ਹਾਂ।
ਓਏ।
ਸੌਂ ਗਿਆ ਸੀ ਉਹ ਸੌਂ ਗਿਆ ਸੀ।
ਜੁਗਲੇ। ਲਓ ਜੀ ਜਿਹੜਾ ਆਪਾਂ ਮਾਸੀ ਹੋਣਾ ਘਰੇ ਜਿਹੜੇ ਆਪਣੇ ਉਹ ਕੀ ਬੰਨੇ ਸੀਗੇ?
ਸਵੇਰੇ।
ਸਿਹਰੇ ਬੰਨੇ ਸੀ ਉਹ ਸਾਰੇ
ਫੇਰੇ ਬੰਦੇ ਸੀ।
ਹੂੰ।
ਆ ਕਾਕੇ ਦੇ ਸਿਹਰੇ ਸੀਗੇ।
ਹੂੰ।
ਇਹਦੇ ਫੇਰੇ ਸੀ ਹੁਣ।
ਸੋ ਇਹ ਮੈਂ ਮਾਮੂ ਬਣ ਚੁੱਕਿਆ ਆ।
ਹਾਂ ਇਹ
ਹੂੰ।
ਓਏ ਮੈਂ ਤੇਰਾ ਮਾਮਾ ਆ।
ਮਾਮੂ ਇਹ ਬਣ ਗਿਆ ਮਾਮੂ।
ਓਏ ਆ ਲੋ ਵਰਦਾਨ।
ਲਓ ਜੀ ਬੈਂਕ 'ਚ 500 ਰੁਪਏ ਹੋਰ ਐਡ ਕਰਤਾ।
ਨਹੀਂ ਇਹ ਇੱਧਰ ਹਜ਼ਾਰ ਉਧਰ।
ਅੱਛਾ ਅੱਛਾ। ਘਾਟਾ ਪੈ ਚੱਲਿਆ ਸੀਗਾ।
ਹਾਂ ਪੰਜ ਸੌ
ਲਓ ਵੀ ਵੱਡਾ ਹੋ ਕੇ ਜਦੋਂ ਵੇਖੂਗਾ ਨਾ 1500 ਰੁਪਈਆ ਠੀਕ ਆ ਲੈ ਲਿਆ ਜੀ ਆਪਦੇ ਤੋਂ।
ਹਾਂ ਜੇਬ ਲਵਾ ਲਓ ਉਹਦੇ 'ਚ ਪਾਈ ਜਾਇਆ ਕਰੋ ਤੇ ਤੈਨੂੰ ਲੋਕੀ ਦੇਣਗੇ ਹੋਰ ਵੀ ਦੇ ਕੇ ਜਾਣਗੇ ਵਾਧੂ। ਹੋਰ।
ਟਿੱਡਾ ਜਿਹਾ। ਰੋਂਦਾ ਨਹੀਂ ਆ ਵੈਸੇ ਤੰਗ ਨਹੀਂ ਕਰਦਾ ਹਨਾ।
ਰਾਤ ਨੂੰ ਜਨਮ
ਨਹੀਂ ਨਹੀਂ ਇੰਨਾ ਕਰਦਾ।
ਰਾਤ ਨੂੰ ਤੰਗ ਕਰੂਗਾ
ਜੋ ਦਿਨ ਦਾ।
ਇਹ ਭੁੱਖਾ ਰੋਂਦਾ।
ਹਾਂ
ਅੱਛਾ ਦਿਨੇ ਸੁੱਤਾ ਰਹਿੰਦਾ?
ਦਿਨੇ ਸੁੱਤਾ ਰਹਿੰਦਾ ਰਾਤ ਨੂੰ ਰੋਊਗਾ।
ਹਾਂ।
ਕਿਵੇਂ ਦਾ ਲੱਗਾ ਕਾਕਾ?
ਦਿਨ ਦਾ ਜਨਮ ਹੋਵੇ ਬੱਚੇ ਦਾ ਤਾਂ ਹਾਂ।
ਬਹੁਤ ਹੀ ਸੋਹਣਾ। ਮੈਂ ਕਿਹਾ ਬੇਬੇ ਆਂਦੀ ਸੀ ਪਹਿਲਾਂ ਮੈਂ ਹੀ ਚੱਕਣਾ।
ਹੂੰ।
ਉਹ ਚੱਕੋ ਜੀ ਚੱਕੋ। ਇਹ ਗੁਗਨੀ ਮੁਗਨੀ ਸਵਾਰ ਕੇ ਪੜਾ ਮੈਂ ਆਓ ਗੁਗ
ਏ।
ਇਹ ਛੋਟਾ ਜਿਹਾ ਨਾ ਚੱਕਣ ਨੂੰ ਵੀ ਐਂ ਜਿਹਾ
ਹੂੰ।
ਜੈਸਾ
ਲੱਗਦਾ ਵੀ ਡਿੱਗ ਨਾ।
ਭੈਣੇ ਕਿੰਨੇ ਦਿਨਾਂ ਦਾ ਹੋ ਗਿਆ ਇਹ?
ਹੂੰ।
ਅੱਜ 15 ਦਿਨਾਂ ਦਾ ਹੈ।
ਲਓ ਜੀ ਹਾਲੇ ਸਾਡਾ ਵਰਦਾਨ 15 ਦਿਨਾਂ ਦਾ ਹੋ ਚੁੱਕਾ।
ਨਿੱਕੂ ਅਜੇ ਤਾਂ। ਹਾਂ ਹਾਂ।
ਇਹ ਉਹ ਵਾਸੀ ਲਈ ਵਾਸੂ
ਵਾਸੀਆਂ ਆਉਂਦੀਆਂ।
ਮੰਮੀ ਤੁਸੀਂ ਵੀ ਨਾਨੀ ਆ ਇਹਦੀ?
ਹਾਂ।
ਦੇਖੋ ਜੀ।
ਦੋ ਨਾਨੀਆਂ ਬੈਠੀਆਂ ਆ ਕੋਲੇ ਵਰਦਾਨ ਦੀਆਂ।
ਉਹ ਪੜਨਾਨੀ ਦੋ ਨਾਨੀਆਂ
ਦੋ ਦੋ ਨਾਨੀਆਂ।
ਮਾਮਾ ਜੀ ਵੀ ਕੋਲੇ ਬੈਠੇ ਆ।
ਹਾਂ ਮਾਮਾ ਜੀ।
ਨਿੱਕੇ ਨਿੱਕੇ ਮਾਮਾ ਜੀ।
ਹਾਂ, ਮਾਮਾ ਬਣ ਗਿਆ ਨਾ ਹੁਣ ਇਹ ਵੀ ਮਾਮਾ ਬਣ ਗਿਆ ਹਾਂ।
ਵਰਦਾਨ ਓਏ ਗੁੱਗੂ ਅੱਖਾਂ ਖੋਲ। ਅੱਖਾਂ ਖੋਲ ਗੁੱਗਲੇ।
ਵਾਹ ਹੁਣ ਮੌਜ ਨਾਲ ਸੁੱਤਾ ਤੇ ਰਾਤ ਨੂੰ ਵੇਖੀ ਰਾਤ
ਤੈਨੂੰ ਦਿਨ ਦਾ ਜਨਮ ਨਾ ਇਹਦਾ ਤਾਂ ਸੁੱਤਾ ਰਹਿੰਦਾ ਰਾਤ ਨੂੰ ਰੋਂਦਾ।
ਲਓ ਵੀ ਕਿਵੇਂ ਦਾ ਲੱਗਾ ਕਾਕਾ ਤੇ ਦੱਸੋ।
ਆ ਕਮੈਂਟ ਕਰਕੇ ਦੱਸੋ ਕਿੰਨਾ ਕਿਊਟ ਲੱਗਾ। ਤੇ ਅੱਗੇ ਦਾ ਨਾਮ ਮੈਨੂੰ ਤੇ ਬਹੁਤ ਪਸੰਦ ਤੁਹਾਨੂੰ ਕਿੱਦਾਂ ਲੱਗਿਆ ਜੀ ਦੱਸੋ।
ਹੂੰ। ਇਹ ਉਹ ਲੈ ਉਹ ਪੈਸੇ ਫੜਾ ਤੇ ਬੈਂਕ ਜਮ੍ਹਾਂ ਕਰਾਤੇ।
ਇਹ ਆ
ਜਮਾ ਹੋ ਗਿਆ ਨਾ।
ਕੇਸ਼ੀਅਰ ਉਹ ਆ।
ਪਹਿਲਾਂ ਚੈੱਕ ਫੜਾਏ ਹੁਣ ਬੈਂਕ 'ਚ ਜਾਵਾਂਗੇ।
ਲਓ ਵੀ ਸੱਜਣੋ ਹੁਣ ਅਸੀਂ ਖਾ ਪੀ ਲਈਏ ਫਿਰ ਗੱਲਾਂ ਬਾਤਾਂ ਕਰ ਲਈ ਫਿਰ ਤੁਹਾਨੂੰ ਮਿਲਦੇ
ਆ ਵੀ ਕਹੀ ਜਾਂਦੇ ਜੀ।
ਆ ਵੀ ਕਹਿਣਾ ਉਹ ਸ- ਸ- ਸਮਾਨ ਲੈ ਆ ਰਿਹਾ ਗੁੱਗੂ
ਆਪ ਹੀ ਕਹਿਣਾ।
ਹੂੰ।
ਜਦੋਂ ਭੁੱਖ ਲੱਗੀ ਉਦੋਂ ਉੱਠੂਗਾ।
ਓਏ ਗੁੱਗੂ ਮੁਗੂ
ਹੱਥ ਉੱਥੇ ਮਾਰਦਾ ਹੁੰਦਾ ਐ ਕਰਕੇ।
ਨਹੀਂ ਆ
ਇਹਦੇ ਮੈਂ ਪਾਏ ਹੋਏ ਨਾ ਉਹ
ਹੂੰ।
ਹਾਂਜੀ
ਤੇ ਇਹਨੇ ਆਪਣੇ ਆਪ ਲਾਹ ਲੈਣੇ।
ਅੱਛਾ ਗਲਵਸ ਜੀ ਨਿੱਕੂ ਜਿਹੇ ਹੱਥ ਇਹਦੇ ਇਹ ਇਹ ਉੱਠ ਹੀ ਨਾ ਪਵੇ ਨਹੀਂ ਨਹੀਂ ਉੱਠ ਪੈਣਾ ਭਾਈ ਇਹਨੇ ਰਹਿਣ ਦੋ ਓਏ ਵਰਦਾਨ ਓਏ ਓਏ ਸੋਹਣਿਆ
ਗਲਵਜ਼ ਹਾਂ। ਕੋਈ ਨਾ ਕੋਈ ਨਾ।
ਸਕਿਨ ਵੇਖਿਆ ਦੀ ਕਿੰਨੀ ਸੌਫਟ ਆ।
ਹੂੰ।
ਹਾਂ।
ਅੱਛਾ ਜੋ ਸੋਂ ਜੋ ਨਿੱਕੇ ਬੱਚਿਆਂ ਦੀ ਕਿਵੇਂ ਟੈਂਡ ਜੀ ਹੁੰਦੀ ਆ ਨਾ ਗੁੱਗੂ ਜਿਹਾ।
ਮੈਂ ਕਿਹਾ ਕੋਈ ਬਾਡੀਗਾਰਡ ਲਿਆਉਣਾ ਸੀ ਗਲਾਸ ਚੱਕਣ ਨੂੰ ਪਾਣੀ ਪੀਵਾਂਗੇ ਗਲਾਸ ਚੱਕਾ।
ਗਲਾਸ ਹੀ ਐਡੇ ਵੱਡੇ ਆ
ਗਲਾਸ ਬਾਹਲੇ ਵੱਡੇ ਵੱਡੇ ਹੋਏ ਆ।
ਭਾਰੇ ਆ ਭਾਰੇ ਵਾਲੇ ਆ।
ਕਿਵੇਂ ਬਹਿ ਕੇ ਸੂਤ ਹੋ ਗਏ ਬੈੱਡ ਦੇ ਟਾਈਮ ਨਾਲ ਹੀ
ਹੋਰ
ਪੀ ਲੋ ਕਿ ਡਾਈਟਿੰਗ ਤੇ ਹੋ?
ਨਹੀਂ ਯਾਰ ਟਾਈਟ ਹਾਂ।
ਗਰਮ ਕਰਕੇ ਲਿਆ ਦਈਏ ਹਲੇ ਮੰਮੀ ਨੇ ਨਖਰੇ ਕਰਨੇ ਆ
ਮੈਂ ਤਾਂ ਸੱਚੀ ਨਹੀਂ ਪੀਣਾਗਾ।
ਲੈ
ਮੈਂ ਛੱਡਿਆ ਹੁਣ ਥੋੜਾ।
ਡਾਈਟ ਡਾਈਟਿੰਗ ਮੰਮੀ ਵੀ ਡਾਈਟਿੰਗ ਕਰ ਰਹੀ ਆ ਕੀ ਨਾ ਸੋਚੇ ਤੂੰ ਕੀ ਸੋਚਿਆ ਜੇ ਮੁੰਡਾ ਹੋਇਆ, ਜੇ ਕੁੜੀ ਹੋਈ ਕੀ ਨਾ ਨਾਂ ਰੱਖਣਾ
ਵਿਰਾਸਤ ਕੌਰ ਜੇ ਮੁੰਡਾ ਹੋਇਆ ਤਾਂ ਵਰਦਾਨ ਸਿੰਘ।
ਹਾਂ ਤੇ ਵੈਸੇ ਤੇ ਕੁੜੀ ਚਾਹੁੰਦੇ ਸੀ ਕਿ ਹੋਵੇ ਹਨਾ ਚੱਲ ਕੋਈ ਨਾ ਜੋ ਰੱਬ ਨੂੰ ਮਨਜ਼ੂਰ ਹੋਈ ਹੁੰਦਾ ਹਨਾ
ਅਗਲਾ ਦਾ ਤਾਂ ਹੋਇਆ ਵਾਂ ਦਾ ਤਾਂ ਹੁੰਦਾ ਅਗਲਾ। ਜੀ ਹੋਇਆ ਕੀ ਹੋ ਗਿਆ ਜੇ ਧੀ ਜੰਮ ਪਈ ਤੇ ਤੇਰੀ ਕੁੱਖ ਤਾਂ ਲੱਖਣੀ ਹੋਈ ਆ।
ਬੜੇ ਧੀ ਮੰਗਦੇ ਨਹੀਂ ਹੁਣ ਸਮੋਸਿਆਂ ਨੂੰ ਵੇਖ
ਹਾਂ ਧੀ ਮੰਗਦੇ।
ਆ ਵੀ ਵੇਲਾ ਆ ਵੀ ਆ ਤੇ ਹੋਰ
ਕੇ ਤੇ ਤੁਸੀਂ ਖੁਸ਼ ਹੋ ਗਏ ਆ
ਖੁਸ਼ ਨਹੀਂ ਹੋਣਾਗਾ।
ਖੁਸ਼ ਹੋਣਾ
ਲੈ ਉਹ ਜੇ ਡਾਈਟ ਹੈ
ਉਹ ਡੈਟਿੰਗ ਦੇ ਆ ਉਹ ਡੈਟਿੰਗ ਦੇ ਸਮੋਸੇ ਵਰਗੀ ਅੱਗੇ ਪਈ ਆ ਤੇ ਸਮੋਸੇ ਖਾ ਕੇ ਹੋਰ ਇਹ ਨੀ ਫੁੱਲਣਾ।
ਮਿੱਠੇ ਉਹ ਕਹੇ ਤਾਂ ਨਮਕੀਨ ਆ
ਇੱਕ ਤਾਂ ਕੀ ਨਹੀਂ ਸਮੋਸੇ ਵੀ ਹੈਗੇ ਟੱਪ ਟੱਪ ਦਾ ਭਰਿਆ ਪਿਆ।
ਵੇਲਾ ਬੇਬੇ ਜਦੋਂ ਜੀਭ ਦਾ ਹੀ ਸਵਾਦ ਆ
ਹਾਂ ਨਹੀਂ ਉਹ ਟੱਪ ਦਾ ਭਰਿਆ ਪਿਆ ਸਮੋਸਿਆਂ ਨਾਲ।
ਉਹ ਬ੍ਰੈਡ ਪਕੌੜਾ ਮੂੰਹ ਮੇ ਪਾਣੀ ਆ ਗਿਆ ਹੁਣ ਨਹੀਂ ਕੋਈ ਡਾਈ ਹੁਣ ਨਹੀਂ ਡਾਈਟਿੰਗ ਕਿਤੇ ਲਓ ਵੀ ਸੱਜਣਾ ਆਜੋ ਫੇਰ ਨਾ ਕਿਹਾ ਜੇ ਸੁਲਾ ਨਹੀਂ ਮਾਰੀ ਉਧਰ ਤੇ ਚੱਕਦਾ ਕੰਮ ਨੂੰ ਬਸ ਕਰੋ ਹੁਣ ਲੱਗੇ ਪਏ ਦੋਵੇਂ ਜਾਣੇ ਪਹਿਲਾਂ ਸਮੋਸੇ ਖਾਦੇ ਤੇ ਹੁਣ ਹੁਣ ਬ੍ਰੈਡਾਂ ਲੋਏ ਪਏ ਆ ਗੁਲਾਬ ਜਾਮਣ ਵੀ ਖਾਣੀ ਆ ਲੈ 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 ਬੇਬੇ ਵੇਖੀ ਚਾਹ ਉਹਨਾਂ ਨੂੰ ਸਪੈਸ਼ਲ ਕਹਿ ਕੇ ਫਿੱਕੀ ਬਣਵਾਈ ਤੇ ਨਾਲ ਬਰਫੀ ਬੇਬੇ ਵੇਖ ਲੈ
ਨਹੀਂ ਤੇ ਆਪ ਖਾ ਖੂ ਕੇ ਤੇ ਹੁਣ ਬਸ ਕਰੋ। ਆਪ ਛੇਤੀ ਖਾ ਲਓ। ਤੇ ਧੱਕੇ ਨਾਲ ਦਿੱਤੀ ਉਹ ਆਂਦੇ ਮੁੰਡਾ ਵੇਖਣਾ।
ਹੁਣ ਇਉਂ ਹੀ ਆਖਣਾ ਧੱਕੇ ਨਾ ਦਿੱਤੀ।
ਇੰਨੇ ਨਖਰੇ ਨਖਰੇ ਜਾਣ ਕੇ ਹੁਣ ਬੇਬੇ ਨੇ ਵੀ ਨਾ ਨਹੀਂ ਕਰਨੀ
ਉਹ ਵੱਡੀ ਟਿੱਕੀ ਚੱਕੀ ਵੇਲਾ ਫਿਰ।
ਆਪਣੇ ਫੇਵਰੇਟ ਗੁਲਾਬ ਜਾਮਨ
ਟਿੱਕੀਆਂ ਤਾਂ ਸਾਰੀਆਂ ਇੱਕੋ ਜਿਹੀਆਂ ਮਿਣ ਕੇ ਵੇਖ ਲਓ।
ਪੇਟ ਪੂਜਾ ਹੋ ਗਈ ਆ ਓਕੇ ਆ ਹਾਂਜੀ
ਹੋ ਗਈ। ਇੱਕ ਮਸੋਸਾ ਖਾ ਲਿਆ ਇੱਕ ਕੀ ਖਾਣੀ ਕੀ ਖੋਸਾ ਖਾ ਲਿਆ ਉਹ ਤਿੰਨ ਗੁੱਠਾ ਜਿਹਾ।
ਹਾਂ ਹਾਂ ਸਮੋਸਾ
ਇੱਕ ਹਾਂਜੀ ਇੱਕ ਬਰਫੀ ਟਿੱਕੀ ਖਾ ਲਈ।
ਤੇ ਬ੍ਰੈਡ ਬ੍ਰੈਡ ਪਕੌੜਾ ਇੱਕ ਸਮੋ
ਹਾਂ ਬ੍ਰੈਡ ਹੀ ਖਾਧਾ ਬਗਰੈਡ ਇੱਕ ਸਮੋਸਾ ਇੱਕ ਬਗਰੈਡ ਬਰੈਡ।
ਜਾਣ ਕੇ ਗੁਲਾਬ ਜਾਮਣ ਖਾਧੀ ਬਰਫੀ ਖਾਧੀ ਉਹ ਫ- ਪਸੰਦ ਨਹੀਂ ਆ ਲਾਈਕ ਨਹੀਂ ਕਰਦੇ
ਨਹੀਂ ਗੁਲਾਬ ਜਾਮੁਨ ਨਹੀਂ ਖਾਧੇ ਭਰਾਵਾ। ਉਹ ਮੈਨੂੰ ਤਾਂ ਚੰਗੇ ਜਿਹੇ ਲਾਲ ਜਿਹਾ ਰੰਗ ਆ
ਓਏ ਤੇਰਾ ਨਿੱਕਾ ਭਰਾ ਆਇਆ ਵਾ ਉਹਦਾ ਨਾਂ ਕੀ ਆ ਨਾਂ ਦੱਸ
ਆ ਵੀ ਤੇਰੇ ਤੇਰੀ ਵੀਡੀਓ ਬਣ ਗਈ ਆ
ਉਹ ਨਾਂ ਤਾਂ ਦੱਸ ਦੇ ਸਾਨੂੰ।
ਨਾ ਨਾ ਦੱਸ ਦੇ ਇਹਨੂੰ ਪਤਾ ਹੀ ਨਹੀਂ ਨਾਂ ਦਾ।
ਨਾ ਦੱਸ ਦੇ।
ਕੀ ਨਾਂ?
ਹੈ
ਵਰਦਾਨ ਪੁੱਤ ਗੁਰਬਾਜ ਉਹਦਾ ਨਾਂ।
ਕੀ ਨਾਂ ਆ ਤੇਰਾ ਕੀ ਨਾਂ ਆ ਕੀ ਨਾਂ ਮੇਰਾ ਨਾਂ ਕੀ ਆ ਆ ਮਨ ਮਾਮਾ ਤੇ ਤੇਰਾ ਨਾਂ ਕੀ ਆ
ਤੇਰਾ ਕੀ ਨਾਂ ਆ?
ਤੇ
ਤੇਰਾ ਨਾਮ ਤੇਰਾ ਨਾਮ ਕੀ ਹੈ?
ਹੈ?
ਰਾਜ ਗੁਰਮੇਲ।
ਅਵਿਰਾਜ ਸਿੰਘ ਧਾਲੀਵਾਲ। ਗੁਰ ਗੁਰਮੇਲ ਕਿਹਦਾ ਨਾਂ ਹੈ?
ਗੁਰਮੇਲ ਕਿਹਦਾ ਨਾਂ ਦੱਸ ਫਿਰ।
ਅੱਛਾ, ਤੂੰ ਆਪਦੇ ਨਾਮ ਮਗਰ ਵੀ ਲਾ ਲੈਣਾ ਨਾ ਦਾਦੂ ਦਾ ਨਾਂ। ਤੇਰੀ ਮੈਡਮ ਦਾ ਕੀ ਨਾਂ ਆ?
ਨੀਲੂ ਮੇਰੇ।
ਲਓ ਜੀ, ਪੁਰਾਣੇ ਜਿਹੜੇ ਬਜ਼ੁਰਗ ਨੇ ਉਹ ਆਪਦੀਆਂ ਗੱਲਾਂ ਕਰ ਰਹੇ ਨੇ ਤੇ ਆਪਦੇ ਸੂਟਾਂ ਦੀਆਂ ਗੱਲਾਂ ਹੀ ਚੱਲ ਰਹੀਆਂ ਇਹਨਾਂ ਦੀਆਂ।
ਬੇਬੇ ਦੇ ਤਾਂ ਵੇਲਾ ਕਹਿੰਦੇ ਬੇਬੇ ਦੇ ਤਾਂ ਤੇਲ ਕਿੱਡਾ ਸੀ ਨਹੀਂ ਹਾਂ ਸੀ ਨਹੀਂ ਕੀਤੀ।
ਤੇ ਇੱਧਰ ਇਹ ਪੁਰਾਣੇ ਬਜ਼ੁਰਗਾਂ ਦੀਆਂ ਸਿਆਣੀਆਂ ਗੱਲਾਂ ਤੇ ਇੱਧਰ ਸੂਟਾਂ ਦੀਆਂ ਗੱਲਾਂ। ਭੂਆ ਜੀ, ਇਹਦੀ ਕੀ ਲੋੜ ਸੀ? ਇੰਨੀ ਸੇਵਾ ਕਰਕੇ ਤੁਸੀਂ ਕਿੱਥੇ ਜਾਣਾ ਆ?
ਤੇ ਜੇ ਮਸਾ
ਮ- ਮੰਮੀ ਇਹਦੇ ਫੇਵਰੇਟ ਚੀਜ਼ ਆ ਗਈ।
ਹੁਣ ਚੀਜ਼ ਆਈ ਵੇਖਿਓ ਇਧਰ ਵੇਖੋ ਖੁਸ਼ੀ
ਹੁਣ ਖੋ
ਹੁਣ ਤਾਂ ਪੂਰੀ ਪਲੇਟ ਉਹਨਾਂ ਨੂੰ ਕਰੋ।
ਵੇਖੋ ਖੁਸ਼ੀ।
ਪਲੇਟ ਜਿੱਡਾ ਮੂੰਹ ਤੇ ਅੱਗੇ ਤੁਹਾਡਾ ਹੋਇਆ ਪਿਆ ਖਾ ਖਾ ਕੇ। ਮੰਮਾ ਕੰਟਰੋਲ ਰੱਖਿਆ ਕਰੋ ਤੁਸੀਂ ਪੂਰਾ।
ਤੇ ਆਪ
ਆਓ ਵੀ ਸੱਜਣੋ, ਪਪੀਤਾ ਖਾਓਗੇ ਕੀ ਖਾਓਗੇ?
ਕਿਹੜੀ ਪਲੇਟ ਕਰੀ ਆਓਗੇ ਆਓ ਪਰਲੀ ਕਿ ਆਓ ਆ ਜਿਹੜੀ
ਇਹ ਖਾਓਗੇ ਕਿ ਇਹ ਖਾਓਗੇ? ਤੇ ਤੁਹਾਨੂੰ ਦਾਦੀ ਇਹਨੇ ਵਰਦਾਨ ਸਿੰਘ ਦੇ ਦਾਦਾ ਜੀ ਨੇ ਨਾਂ ਤੁਸੀਂ ਰੱਖਿਆ ਸੀ ਕਿ ਦੀਦੀ ਹੋਣਾਂ ਨੇ ਰੱਖਿਆ ਸੀ?
ਮੈਂ ਰੱਖਿਆ।
ਅੱਛਾ, ਦੀਦੀ ਹੋਣਾਂ ਨੇ ਆਪ ਹੀ ਰੱਖਿਆ। ਮੇਰਾ ਨਾਂ ਰੱਖਿਆ ਸੀ ਮੇਰੇ ਨਾਨਾ ਜੀ ਨੇ ਰੱਖਿਆ।
ਤੁਹਾਡਾ ਨਾਮ ਕੀ ਹੈ ਜੀ?
ਗੁਰਮੇਲ ਸਿੰਘ ਖਾਲਸਾ।
ਠੀਕ ਹੈ ਜੀ।
ਬੇਬੇ, ਖਾ ਪੀ ਲਿਆ ਹੁਣ?
ਖਾ ਪੀ ਲੈ ਢਿੱਡ ਤੋਂ ਦੀ ਹੱਥ ਫੇਰ ਲਿਆ।
ਹਾਂ, ਹੁਣ ਚਲੋ ਚੱਲੀਏ।
ਹਾਂ ਚਲੋ ਬਾਏ ਬਾਏ ਕਰ ਦੋ ਉਹਨੂੰ ਹੁਣ।
ਉਹ ਚੱਲ ਠੀਕ ਆ ਗੁਗਲੂ,
ਆਓ।
Okay bye okay bye.
bye bye ਸੋਹਣਿਆ ਜਿਹਾ, ਬਾਏ। ਆਸ਼ੀਰਵਾਦ ਲੈ ਲਓ, ਜੋਰੇ ਬਾਤ ਦੇ ਦੋ। ਚੱਲ ਠੀਕ ਆ ਮਾਸੀ, ਰਹੋ ਰਹੋ ਤੁਸੀਂ ਇੱਥੇ।
ਜਿਉਂਦੇ ਵਾਦੇ ਰੇ ਮਾਂ।
ਹੂੰ ਹੂੰ
ਮੈਂ ਅੱਜ ਕੱਪੜੇ ਨਹੀਂ ਲਏ ਨਹੀਂ ਤੇ ਮੈਂ ਰਹਿ ਪੈਂਦੀ।
ਅੱਛਾ ਲੈ
ਹਾਂ।
ਆ ਜਾਓ ਫਿਰ ਉਦੋਂ।
ਕੋਈ ਨੀ ਮੈਂ ਆ ਜਾਊਂ। ਨੀ ਮੇਰੀ ਗੁੱਗੀ ਜੀ ਨੀ ਨੀ ਮੇਰੀ ਕੁੱਕੀ ਜੀ ਨੀ ਮੇਰੀ ਕੁੱਕੀ ਜੀ ਉੱਠੋ ਨੀਂਦੀਆਂ ਛੱਡੋ ਕਿੱਡੇ
ਵੀਰੇ, ਹਲੇ ਭਾਜੀ ਡਿਊਟੀ ਤੇ ਗਏ ਨੇ? ਨਹੀਂ ਤੇ ਤੁਹਾਨੂੰ ਭਾਜੀ ਨਾਲ ਮਿਲਾਉਣਾ ਸੀ, ਭਾਜੀ ਨੇ ਆਉਣਾ ਲੇਟ ਕਿਉਂਕਿ ਹੈ।
ਮਿਲਾ ਦੇ ਨੇ ਭਾਜੀ ਨਾ ਆਵੇ ਆ ਵੀ ਖੜੇ।
ਭਾਜੀ ਸਤਿ ਸ੍ਰੀ ਅਕਾਲ ਜੀ। ਭਾਜੀ ਸਤਿ ਸ੍ਰੀ ਅਕਾਲ। ਉਹ ਠੀਕ ਠਾਕ ਹੋ? ਉਹ ਨਹੀਂ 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 ਰਹਿਣ ਦੋ, ਉਹ ਨਹੀਂ, ਉਹ ਨਹੀਂ, ਉਹ ਨਹੀਂ ਰਹਿ,
ਲੈ ਫੜ ਲਾ
ਨਾ ਫੜੀ ਨਾ ਹਰਮਨ ਨਹੀਂ ਨਹੀਂ ਲੈ।
ਉਹ ਨਹੀਂ ਨਹੀਂ, ਜੇਬੀ ਚ ਪਾ ਦੋ ਹੱਥ ਚ।
ਨਹੀਂ ਨਹੀਂ ਰਹਿਣ ਦੋ ਨਹੀਂ ਨਹੀਂ ਨਹੀਂ।
ਕਿਉਂ ਨਹੀਂ?
ਉਹ ਫੜ ਲੈ, ਫੜ ਲੈ।
ਚਲੋ ਠੀਕ ਹੈ ਦੀਦੀ ਜੀ।
ਓਕੇ ਬਾਏ ਬਾਏ।
ਚਲੋ ਠੀਕ ਹੈ ਭਲਾ।
ਗੈਰੀ ਮਾਮੇ ਨੂੰ ਵੀ ਕਰਦੇ ਓਕੇ ਬਾਏ।
ਮਾਸੀਆਂ ਲਈ ਆਂਦਾ ਹੁਣ ਤੇ ਚਿੱਟਾ ਆ।
ਮੈਂ ਤਾਂ ਪਾਣੀ ਪੀ ਤੁਹਾਨੂੰ ਤਾਂ ਹਾਂ ਰਸਤੇ 'ਚ ਹਾਂ ਧੰਨਵਾਦ ਤੁਹਾਡਾ ਵੀ ਤੁਹਾਡਾ ਵੀ।
ਆਉਂਦੇ ਜਾਂਦੇ ਰਿਹਾ ਕਰੋ, ਆਉਂਦੇ ਜਾਂਦੇ ਦੀ ਰਿਸ਼ਤੇਦਾਰੀ ਹੈ, ਮੇਲੇ ਆ। ਠੀਕ ਹੈ ਜੀ, ਹਾਂ, ਧੰਨਵਾਦ ਜੀ, ਜੀ ਆਉਂਦਿਆਂ ਨੂੰ ਬਹੁਤ ਖੁਸ਼ੀ ਹੋਈ ਹੈ ਤੁਹਾਨੂੰ ਮਿਲ ਕੇ। ਵੱਡੇ ਬੰਦਿਆਂ ਦਾ ਆਸ਼ੀਰਵਾਦ ਹੈ ਜੀ।
ਸਾਨੂੰ ਵੀ ਬਹੁਤ ਖੁਸ਼ੀ ਹੋਈ ਤੁਹਾਨੂੰ ਵੇਖ ਕੇ।
ਹਾਂਜੀ ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਲਓ ਜੀ, ਨਿੱਕੇ ਮੁੰਡੇ ਦਾ ਹਾਊਸ ਪਿਆ ਜੀ ਅਭੀ ਰਾਜ ਦਾ ਇੱਥੇ ਸਪਾਈਡਰਮੈਨ ਨਹੀਂ ਹਨਾ, ਜਿਹੜੇ ਮੁੰਡੇ ਹੁੰਦੇ ਬੱਚੇ ਨਿੱਕੇ ਉਹਨਾਂ ਨੂੰ ਸਪਾਈਡਰਮੈਨ ਹੁੰਦਾ, ਜਿਹੜੀਆਂ ਕੁੜੀਆਂ ਹੁੰਦੀਆਂ ਉਹਨਾਂ ਨੂੰ ਬਾਰਬੀ ਡੋਲ ਦਾ।
ਸਾਰੇ ਬੱਚਿਆਂ ਨੂੰ ਕਿੰਨਾ ਸਪਾਈਡਰਮੈਨ। ਬਾਰਬੀ ਜਦੋਂ ਅੱਗੇ ਤੁਹਾਡੇ ਵਾਲੇ ਜ਼ਮਾਨੇ ਸੀ ਨਾ, ਉਦੋਂ ਸ਼ਕਤੀਮਾਨ ਹੁੰਦਾ ਸੀਗਾ।
ਜਿਵੇਂ ਸਾ ਅੱਛਾ,
ਸ਼ਕਤੀਮਾਨ ਜਾਂ ਪੁਲਿਸ ਵਾਲਿਆਂ ਦੀ ਵਰਦੀ ਜਿਹੜੀ ਹੁੰਦੀ ਸੀ ਬਸ।
ਵਾਹ ਜੀ ਵਾਹ। ਇੱਧਰ ਗੱਡੀ ਵੀ ਖੜਾਈ ਹੋਈ ਪੂਰੀ ਐ 4x4। ਇਹ ਇੱਥੇ ਰੱਖ। ਵਾਹ ਜੀ ਵਾਹ। ਮੰਮੀ ਪਿੰਡ ਸੋਹਣਾ ਹੈ ਹਨਾ? ਕਿਹੜਾ ਡੱਗੂ ਰਮਾਣਾ?
ਬਹੁਤ ਸੋਹਣਾ ਡੱਗੂ ਰਮਾਣਾ।
ਵਾਹ ਜੀ ਵਾਹ, ਕਿਆ ਬਾਈ ਬਈ ਇੱਥੋਂ ਦੀ।
ਹੈਗਾ ਨਿੱਕਾ ਜਿਹਾ ਹੀ ਆ। ਉਹ ਵਾਹਿਗੁਰੂ ਮਿਹਰ ਕਰੀ।
ਗੁਰੂ ਘਰ ਵੀ ਵਧੀਆ ਨੇੜੇ ਹੀ
ਅਸੀਂ ਇਹਦਾ ਰੋੜੀ ਰੱਤੀ ਰੋੜੀ ਤੋਂ
ਹਾਂਜੀ, ਕਰਤਾ ਫੋਨ। ਰੱਤੀ ਰੋੜੀ ਤੋਂ ਮਾਸੀ ਜੀ ਵਾਪਸ ਲੈ ਕੇ ਚੱਲੇ ਆ, ਕਹਿੰਦੇ ਜਵਾਕ ਦਾ ਝੂਲਾ ਰਹਿ ਗਿਆ ਸੀ।
ਰੱਤੀ ਰੋੜੀ ਤੋਂ
ਉਹ ਗੱਡੀ ਦੇ ਵਿੱਚ ਹੀ ਰਹਿ ਗਿਆ ਪਿਆ ਮਗਰ
ਇਹ ਕੀ ਆ ਮਾਸੀ?
ਇਹ ਵਿੱਚ ਜਾਲੀ ਜੀ ਆ ਉੱਤੇ ਥੱਲੇ ਬੱਚੇ ਨੂੰ ਪਾ ਕੇ ਉੱਤੇ ਜਾਲੀ ਆਪੇ ਆ ਜਾਂਦੀ
ਆ ਵੀ ਮੱਖੀਆਂ ਮੁੱਖੀਆਂ ਤੋਂ।
ਲਓ ਜੀ, ਅ- ਅਸੀਂ ਅੱਧੇ ਰਾਹ 'ਚ- ਅੱਧੇ ਰਾਹ 'ਚ ਨਹੀਂ, ਅਗਲੇ ਪਿੰਡ ਪਹੁੰਚ ਗਏ ਰੱਤੀ ਰੋੜੀ, ਦੁਬਾਰਾ ਫੇਰ ਵਾਪਸ ਜਾ ਰਹੇ ਆ।
ਮੱਖੀਆਂ ਤੋਂ ਹਾਂ।
ਕਰਤਾ ਫੋਨ?
ਇਹ ਮੁਖਤਿਆਰ ਹੋਈ ਸੀ ਨਾ, ਮੇਰਾ ਸਫ਼ਰ ਨਹੀਂ ਪੂਰਾ ਹੋਇਆ, ਦੂਰੀ ਵੇਰ ਫੇਰ ਮੁੜ ਕੇ ਚੱਲੋ।
ਕਰਤਾ ਫੋਨ ਆ ਗਏ
ਤਾਂ ਹੀ ਦੂਰੀ ਵੇਰ ਮੁੜ ਕੇ ਚੱਲੇ ਆ।
ਆਹੋ ਹਾਂ
ਕਹਿੰਦੀ ਰਹਿੰਦਾ ਨਹੀਂ ਗੱਡੀ ਦਾ ਉਹ
ਲਓ ਜੀ ਫ- ਇਹ ਗੱਡੀ 'ਚ ਰਹਿ ਗਿਆ ਸੀ ਫੜਾਤਾ ਜਾ ਹਾਂ, ਠੀਕ ਹੈ ਜੀ।
ਇਹ ਚੇਤਾ ਭੁੱਲ ਗਿਆ।
ਚਲੋ thank you.